ਗੱਡੀ ਦੀ ਘੁੰਡ ਚੁਕਾਈ।
ਇਹਨਾਂ ਦੇ ਖਾਤੇ 'ਚ ਨਾ ਪੈ ਜੇ ਕਾਰ ਦੀ।
ਚਲੋ ਬਾਬਾ ਜੀ, ਆਪਣੇ ਵੀ ਨਾਲ।
ਨਹੀਂ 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 ਪੈਂਦੀ ਜੀ।
ਨਹੀਂ, ਇਹ ਸੁਨੇਹੇ ਵੀ ਕਾਰ ਦੀ ਓਪਨਿੰਗ ਦੀ ਲਾਈਨ ਹੈ ਜੀ।
ਮੈਨੂੰ ਇਹ ਹੈ ਨਾ ਕਿ ਕਿਉਂਕਿ ਕੈਂਡੀਡੇਟ ਹੈ ਜੋ ਓਪਨਿੰਗ ਕਰਦੇ, ਕੱਲ ਨੂੰ ਇਹਨਾਂ ਦੇ ਖਾਤੇ 'ਚ ਪਾ ਦੇਣਾ।
ਖਰੀਦ ਖਰੀਦ ਥੋੜੀ ਰਹੇ ਕਿੱਥੇ?
ਆਪਾਂ ਵੀ ਹੱਥ ਨਾਲ ਕਹਿ ਦਾਂਗੇ ਆਪਾਂ ਕੀਤਾ ਨਾ।
ਬਾਬਾ ਜੀ, ਉਧਰ ਹੋ ਜਾਓ।
ਦੇਖੀ ਭਰਾ, ਦੇਖੀ।
ਸੋ ਆਪਣੇ ਵਿੱਚ ਆਪਣੇ ਸਾਰਿਆਂ ਦੇ ਹਰਮਨ ਪਿਆਰੇ ਡਾਕਟਰ ਧਰਮਵੀਰ ਗਾਂਧੀ ਜੀ, ਨਾਲੇ ਉਹਨਾਂ ਦੇ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਸਰਦਾਰ ਰਣਦੀਪ ਸਿੰਘ ਜੀ ਨਾਭਾ, ਸਾਬਕਾ
ਪਿੱਛੇ ਕਰ ਲੈ ਸੈਂਕੀ, ਸੈਂਕੀ ਪਿੱਛੇ ਕਰ ਬਾਬਾ ਜੀ ਨੂੰ।
ਉਹਨਾਂ ਨੂੰ ਗਾਂਧੀ ਸਾਹਿਬ ਨੂੰ।
ਛੋਟੇ ਪਿੱਛੇ ਹੋ, ਛੋਟੇ ਪਿੱਛੇ, ਛੋਟੇ।
ਹਿੰਦੁਸਤਾਨ ਹੈ ਚੰਦ ਲੋਕਾਂ ਦਾ, ਜਿੰਨੀ ਇੱਕੀ ਇੱਕੀ ਟੱਬਰਾਂ ਕੋਲ ਜਿੰਨੀ ਪੂੰਜੀ ਹੈਗੀ ਹੈ, ਉਹ ਦੇਸ਼ ਦੇ ਸੱਤਰ ਕਰੋੜ ਲੋਕਾਂ ਕੋਲ ਜਿਹੜੀ ਕੁੱਲ ਪੂੰਜੀ ਹੈ ਉਹਦੇ ਬਰਾਬਰ ਹੈਗੀ ਹੈ। ਇੰਨਾ ਗਰੀਬ ਅਮੀਰ ਦਾ ਪਾੜਾ ਵੱਧ ਗਿਆ। ਬੇਰੁਜ਼ਗਾਰੀ ਉਹਦਾ ਲਾਜ਼ਮੀ ਸਿੱਟਾ ਸੀਗਾ, ਮਹਿੰਗਾਈ ਉਹਦਾ ਲਾਜ਼ਮੀ।
ਸਮੇਂ ਤੋਂ ਇਸੇ ਤਰ੍ਹਾਂ ਤੁਹਾਡਾ ਸਾਰਾ ਪਰਿਵਾਰ, ਭਾਵੇਂ ਉਹ ਮੰਗੇਵਾਲ ਤੋਂ, ਮੱਲੇਵਾਲ ਤੋਂ, ਜਿੱਥੇ ਕਿਤੇ ਵੀ ਤੁਹਾਡੇ ਜ਼ਿਮੀਂਦਾਰਾਂ ਨਾਲ ਵਾਹ ਵਾਸਤਾ ਜਾਂ ਸ਼ਹਿਰ ਦੇ ਵਿੱਚ ਸੰਸਥਾਵਾਂ ਦੇ ਨਾਲ ਜਿੱਥੇ ਕਿਤੇ ਤੁਹਾਡਾ ਚੋਣ ਮਹਿਮ ਨੂੰ ਜਿਹੜਾ ਆਸ਼ੀਰਵਾਦ ਦਿੱਤਾ ਔਰ ਇਹਦੀ ਆਗਾਜ਼ ਕੀਤੀ ਆ, ਸੋ ਮੈਂ ਗਾਬਾ ਪਰਿਵਾਰ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸੋ ਮੈਂ ਬੇਨਤੀ ਕਰੂੰਗਾ। ਸੋ ਕੋਈ ਗੱਲ ਨਹੀਂ ਜੀ, ਮੈਂ ਸਾਰੇ ਸਾਡੇ ਤਾਂ ਆਪਣੇ ਨੇ ਤੁਰੇ ਹੋਏ ਆ। ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਕਿਉਂਕਿ ਸਮੇਂ ਦੀ ਕਦਰ ਕਰਦੇ ਹੋਏ ਰੋਟਰੀ ਕਲੱਬ 'ਚ ਕੀਤਾ ਹੋਇਆ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਡਾਕਟਰ ਧਰਮਵੀਰ ਗਾਂਧੀ ਜੀ, ਕਿਉਂਕਿ
ਨੌਜਵਾਨ ਦੋਸਤੋ, ਸਟੇਜ ਤੇ ਬਿਰਾਜਮਾਨ ਕਾਕਾ ਰਣਦੀਪ ਸਿੰਘ ਜੀ, ਤੁਹਾਡੇ ਹਰਮਨ ਪਿਆਰੇ ਨੇਤਾ, ਤੁਹਾਡੇ ਸਾਬਕਾ ਐਮਐਲਏ ਤੇ ਮਿਨਿਸਟਰ ਸਾਧੂ ਸਿੰਘ ਧਰਮਸੋਤ ਜੀ, ਦੁੱਧ ਜ਼ਰੂਰ ਪਾਉਂਦਾ, ਉਹਦੇ ਤੇ ਅੱਖ ਪੈ ਗਈ ਅਡਾਨੀਆਂ ਦੀ। ਤਿੰਨ ਕਾਲੇ ਕਾਨੂੰਨ ਮੜ੍ਹ ਦਿੱਤੇ ਪੰਜਾਬ ਦੇ ਸਿਰ, ਹਿੰਦੁਸਤਾਨ ਦੇ ਕਿਸਾਨਾਂ ਸਿਰ, ਤਾਂ ਕਿ ਜਿਹੜਾ ਖੇਤੀ ਉਤਪਾਦਨ, ਖੇਤੀ ਭੰਡਾਰਨ ਤੇ ਖੇਤੀ ਵਪਾਰ, ਉਹ ਸਾਰੇ ਅਡਾਨੀਆਂ। ਜ਼ਿਲ੍ਹਾ ਪੰਜਾਬ ਦੀ ਕਾਂਗਰਸ ਦੇ ਨੇਤਾ ਦਵਿੰਦਰ ਚਨੌਰਾ ਜੀ ਤੇ ਹੋਰ ਬਹੁਤ ਸਾਰੇ ਜੋ ਅਲੱਗ ਅਲੱਗ ਅਹੁਦਿਆਂ ਤੇ ਬੈਠੇ ਮੇਰੇ ਨੌਜਵਾਨ ਦੋਸਤੋ, ਜਦੋਂ ਨਵਾਂ ਨਵਾਂ ਦੇਸ਼ ਗੁਲਾਮੀ ਤੋਂ ਆਜ਼ਾਦ ਹੋਇਆ ਸੀਗਾ, ਦੁਨੀਆ ਦੇਖ ਰਹੀ ਸੀ ਕਿ ਇਹ ਗੁਲਾਮ ਹੁਣੇ ਹੁਣੇ ਆਜ਼ਾਦ ਹੋਇਆ ਮੁਲਕ ਕਿਵੇਂ ਆਪਣੇ ਮੁਲਕ ਵਿੱਚ ਅਡਲਟ
ਸਨਮਾਨ ਸਾਧੂ ਸਿੰਘ ਜੀ ਧਰਮਸੋਤ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਤੋਂ ਬਾਅਦ ਸਰਦਾਰ ਰਣਦੀਪ ਸਿੰਘ ਜੀ ਨਾਭਾ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਮਾਨ ਸਨਮਾਨ ਨੇ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਚਾਹ ਦਾ ਲੰਗਰ ਜਿਹੜਾ ਹੈ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਜੀ ਦੀ ਜੋੜ, ਪ੍ਰੈਜ਼ੀਡੈਂਟ ਕਾਂਗਰਸ ਔਰ ਦਿਹਾਤੀ ਪਟਿਆਲਾ।
ਇਹ ਸੀ ਸਨਮਾਨ।
ਜਿਹੜਾ ਸਵਿਫਟ ਦਾ ਅੱਜ ਨਵਾਂ ਮਾਡਲ ਲਾਂਚ ਕੀਤਾ, ਇਸ 'ਚ ਕੀ ਖਾਸੀਅਤ ਹੈ, ਕਿੰਨੇ ਕਸਟਮਰ ਨੂੰ ਦਿੱਤੀ ਜਾਈ, ਕਿੰਨੇ?
ਸਵਿਫਟ ਜਿਹੜੀ ਸਭ ਤੋਂ ਵੱਡੀ ਖਾਸੀਅਤ, ਇਹ 'ਚ ਹੁਣ ਸੇਫਟੀ ਦਾ ਧਿਆਨ ਵੱਧ ਰੱਖਿਆ ਗਿਆ। ਬੇਸ ਮਾਡਲ ਤੋਂ ਹੀ ਛੇ ਏਅਰ ਬੈਗ ਆਉਣ ਲੱਗ ਗਏ ਇਸ 'ਚ, ਬੇਸ ਮਾਡਲ ਤੋਂ ਹੀ ਸਟੀਰੀਓ ਆਉਣ ਲੱਗ ਗਿਆ ਵਿੱਚ ਇਹਦੇ। ਮਤਲਬ ਕਿ ਇੰਨੇ ਕੁ ਫੀਚਰ ਪਾਤੇ ਛੋਟੇ ਬਜਟ ਦੇ ਵਿੱਚ, ਕਸਟਮਰ ਬਹੁਤ ਗੱਡੀ ਪਸੰਦ ਕਰ ਰਹੇ ਨੇ। ਅਸੀਂ ਗੱਡੀਆਂ ਕਈ ਬੁੱਕ ਵੀ ਕਰ ਚੁੱਕੇ ਹਾਂ ਔਰ ਕੱਲ੍ਹ ਤੋਂ ਅਸੀਂ ਇਹਨੂੰ ਡਿਲੀਵਰੀ ਦੇਣੀ ਸ਼ੁਰੂ ਕਰ ਦਾਂਗੇ। ਅੱਜ ਡਾਕਟਰ ਧਰਮਵੀਰ ਗਾਂਧੀ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਅਤੇ ਕਾਕਾ ਰਣਦੀਪ ਸਿੰਘ ਜੀ, ਐਕਸ ਐਕਸ ਕੈਬਨਿਟ ਮਿਨਿਸਟਰ, ਉਹਨਾਂ ਨੇ ਗੱਡੀ ਦੀ ਘੁੰਡ ਚੁਕਾਈ ਕੀਤੀ ਹੈ ਅਤੇ ਵਾਹ ਵਾਹ ਇਕੱਠ ਸੀਗਾ ਜੀ ਔਰ ਕਸਟਮਰ ਬਹੁਤ ਗੱਡੀ ਨੂੰ ਲਾਈਕ ਕਰ ਰਹੇ ਨੇ। ਜਿਹੜਾ ਗੱਡੀ ਦਾ ਪ੍ਰਾਈਸ ਹੈ ਜੀ, ਸਾਢੇ ਸੱਤ ਤੋਂ ਲੈ ਕੇ ਲੱਖ ਤੋਂ ਲੈ ਕੇ ਸਾਢੇ ਦਸ ਲੱਖ ਤੱਕ ਦਾ ਰੇਟ ਹੈ। ਗੱਡੀ ਦੀ ਛੱਬੀ ਪੁਆਇੰਟ ਛੇ ਦੀ ਐਵਰੇਜ ਹੈ ਜੀ, ਸਤਾਈ ਕਿਲੋਮੀਟਰ ਪ੍ਰਤੀ ਲੀਟਰ ਐਵਰੇਜ ਹੈ ਗੱਡੀ ਦੀ।